ਪੰਦਰਾਂ ਅਗਸਤ ਦੇ ਮੱਦੇਨਜ਼ਰ ਡੀਐਸਪੀ ਪਾਇਲ ਸ਼੍ਰੀ ਨਿਖਿਲ ਗਰਗ ਦੀ ਅਗਵਾਈ ਵਿੱਚ ਕੱਢਿਆ ਗਿਆ ਫਲੈਗ ਮਾਰਚ। ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਜਿੱਥੇ ਭਾਰਤੀ ਫੌਜ ਕਰਦੀ ਹੈ, ਉੱਥੇ ਹੀ ਆਮ ਲੋਕਾਂ ਦੀ ਜਾਨ ਅਤੇ ਮਾਲ ਦੀ ਹਿਫਾਜ਼ਤ ਦੇਸ਼ ਦੇ ਸੂਬਿਆਂ ਦੀ ਪੁਲਿਸ ਦੀ ਜ਼ਿੰਮੇਵਾਰੀ ਹੁੰਦੀ ਹੈ, ਤਾਂ ਕਿ ਆਜ਼ਾਦ ਦੇਸ਼ ਦੇ ਵਾਸੀ ਬੇਖੌਫ ਹੋ ਜਿੱਥੇ ਦੇਸ਼ ਵਿੱਚ ਰਹਿ ਸਕਣ, ਉੱਥੇ ਹੀ ਹਰ ਫੈਸਟੀਵਲ ਨੂੰ ਬੇਖੌਫ ਹੋ ਕੇ ਮਨਾ ਸਕਣ।
ਡੀਜੀਪੀ ਸਾਹਿਬ ਔਰ ਐਸਐਸਪੀ ਖੰਨਾ ਦੇ ਨਿਸ਼ਾ ਨਿ- ਨਿਰਦੇਸ਼ ਅਨੁਸਾਰ ਇਹ ਪੰਦਰਾਂ ਅਗਸਤ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਪਬਲਿਕ 'ਚ ਕੌਨਫੀਡੈਂਸ ਬਿਲਡ ਕਰਨ ਲਈ ਇੱਕ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਜੀ।
ਸਰ, ਇਹ ਫਲੈਗ ਮਾਰਚ ਕਿੱਥੋਂ ਤੋਂ ਕਿੱਥੇ ਤੱਕ?
ਅਸੀਂ ਪੈਦਲ ਪਾਇਲ ਵਿੱਚ ਕੱਢਾਂਗੇ, ਉਸ ਤੋਂ ਬਾਅਦ ਇਨ ਕਾਰਜ਼ ਅਸੀਂ ਮਲੌਦ ਅਤੇ ਦੋਰਾਹਾ ਵਿੱਚ ਵੀ ਕੱਢਾਂਗੇ ਜੀ। ਮੇਨ ਮੋਟਿਵ ਇਹ ਹੁੰਦਾ ਕਿ ਪਬਲਿਕ 'ਚ ਕੌਨਫੀਡੈਂਸ ਇੰਸਟਿਲ ਕਰਨਾ ਹੁੰਦਾ ਤੇ ਇੱਕ ਵਿਜ਼ੀਬਲ ਪੁਲਿਸਿੰਗ ਹੁੰਦੀ ਹੈ ਕਿ ਉਰੇ ਅਸੀਂ ਤੁਹਾਡੀ ਸੇਫਟੀ ਲਈ ਅਸੀਂ ਫਲੈਗ ਮਾਰਚ ਕੱਢ ਰਹੇ ਹਾਂ।
ਡੀਐਸ
ਚਾਹੁੰਦੇ ਹਾਂ ਕਿ ਅਗਰ ਇਹਨਾਂ ਦੇ ਨਜ਼ਰ 'ਚ ਕੋਈ ਵੀ ਅ, ਇਹੋ ਜਿਹੀ ਇਨਫੋਰਮੇਸ਼ਨ ਆਉਂਦੀ ਹੈ ਜਿਨ੍ਹਾਂ ਨੂੰ ਲੱਗਦਾ ਹੈ ਕਿ ਕੋਈ ਖਤਰਾ ਹੈਗਾ ਜਾਂ ਫਿਰ ਇਹਨਾਂ ਨੂੰ ਲੱਗਦਾ ਹੈ ਕੋਈ ਕਿਤੇ ਕੋਈ ਅਣਕਿਹਾ, ਕੋਈ ਮਤਲਬ ਅਣਜਾਣ ਜਿਹਾ ਬੈਗ ਪਿਆ, ਕੋਈ ਵਸਤੂ ਪਈ ਹੈ, ਇਮੀਡੀਏਟਲੀ ਪਹਿਲਾਂ ਉਹ ਪੁਲਿਸ ਦੀ ਨੋਟਿਸ ਲੈ ਕੇ ਆਉਣ ਅਤੇ ਸਾਨੂੰ ਮਤਲਬ ਲੋਕਾਂ ਦੀ ਇਨਫੋਰਮੇਸ਼ਨ ਅਤੇ ਸਹਾਇਤਾ ਦੀ ਲੋੜ ਹੈ ਇੱਕ ਪੰਦਰਾਂ ਅਗਸਤ ਨੂੰ ਇੱਕ ਮਤਲਬ ਇਨਸੀਡੈਂਟ ਫ੍ਰੀ ਇਵੈਂਟ ਬਣਾਉਣ ਲਈ। ਐਟ the same time ਅਸੀਂ ਲੋਕਾਂ ਨੂੰ ਇਹ ਵੀ ਵਿਸ਼ਵਾਸ ਦਿ- ਦਿਵਾਉਂਦੇ ਹਾਂ ਕਿ ਅਸੀਂ ਸਾਰੇ ਸਭ ਤੋਂ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਪੰਦਰਾਂ ਅਗਸਤ ਇਨਸੀਡੈਂਟ ਫ੍ਰੀ ਨਿਕਲੇ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।